ਸਾਨੂੰ ਤਾਂ ਜੀ ਹੁਣ ਦੇਖੋ ਆਉਂਦੇ ਜਾਂਦੇ ਨਹੀਂ ਦੇਖਿਆ ਜੀ, ਅਸੀਂ ਤਾਂ ਇਹ ਵੀ ਇਕੱਠ ਹੋਇਆ ਹੋਇਆ, ਅਸੀਂ ਤਾਂ ਇਕੱਠ ਦੇ ਦੌਰਾਨ ਦੇਖਿਆ ਹੈ ਵੀ ਬਜ਼ੁਰਗ ਗਿਰਿਆ ਪਿਆ ਕੋਈ। ਹੁਣ ਇਹ ਅਣਗਹਿਲੀ ਹੋਇਆ ਜੀ, ਦੇਖੋ ਪ੍ਰਸ਼ਾਸਨ ਦੀ, ਜ਼ਿਆਦਾ ਇਹ ਕਵਰ ਹੋਣਾ ਚਾਹੀਦਾ।
ਕਿੰਨਾ ਕੁ ਡੂੰਘਾ ਨਾਲਾ ਹੈ?
ਨਾਲਾ ਤਾਂ ਬਹੁਤ ਡੂੰਘਾ ਜੀ, ਇਹ ਬੰਦੇ ਜਿੰਨਾ ਹੀ ਡੂੰਘਾ ਜੀ ਇਹ।
ਬੰਦੇ ਜਿੰਨਾ ਡੂੰਘਾ?
ਹਾਂ ਜੀ।
ਕੋਈ ਨਗਰ ਕੌਂਸਲ ਧਿਆਨ ਨਹੀਂ ਦੇ ਰਹੀ?
ਇਹ ਤਾਂ ਸਰਾਸਰ ਪਤਾ ਜੀ ਆਪਾਂ ਨੂੰ, ਹੁਣ ਜੇ ਧਿਆਨ ਹੁੰਦਾ ਇਹ ਕੰਮ ਕਾਹਨੂੰ ਹੁੰਦਾ ਜੀ।
ਮਾੜੀ ਹਾਲਾਤ ਹੈ ਜੀ, ਬਹੁਤ ਮਾੜਾ ਹੋਇਆ ਜਿਹੜਾ ਵੀ ਹੋਇਆ। ਕੌਣ ਡਿੱਗਿਆ ਜਾਂ ਕਿਵੇਂ ਡਿੱਗਿਆ ਸਾਨੂੰ ਤਾਂ ਆਪ ਨਹੀਂ ਇਹ ਪਤਾ ਲੱਗਿਆ ਮਹੱਲੇ ਵਾਲਿਆਂ ਨੂੰ। ਪਰ ਇਹ ਨਾਲਿਆਂ ਦੀ ਜਿਹੜੀ ਪ੍ਰੋਬਲਮ ਹੈਗੀ ਤਾਂ ਪੁਰਾਣੀ ਚੱਲੀ ਆ ਰਹੀ ਹੈ। ਅਸੀਂ ਤਾਂ ਪ੍ਰਸ਼ਾਸਨ ਨੂੰ ਅੱਗੇ ਵੀ ਕਈ ਵਾਰੀ ਮੰਗ ਕਰੀ ਆ, ਹੁਣ ਵੀ ਇਹੀ ਮੰਗ ਕਰਦੇ ਵੀ ਇਹ ਨਾਲਿਆਂ ਦਾ ਜ਼ਰੂਰ ਧਿਆਨ ਕੀਤਾ ਜਾਵੇ।
ਵੀਰ ਜੀ, ਪ੍ਰਸ਼ਾਸਨ ਦੀ ਹੈ ਤਕਰੀਬਨ ਤਾਂ ਜੀ, ਜੇ ਇਹਨੂੰ ਕਵਰ ਕਰਿਆ ਹੁੰਦਾ ਜੀ, ਆਹ ਹਾਦਸਾ ਹੀ ਨਾ ਹੁੰਦਾ ਜੀ, ਅੱਜ ਕਿਸੇ ਦੀ ਜਾਨ ਬਚ ਜਾਂਦੀ ਜੀ। ਕਾਰਨ ਤਾਂ ਨਾਲਾ ਵੀ ਸਰ ਤੁਹਾਡੇ ਸਾਹਮਣੇ ਆ, ਦੇਖੋ ਘੱਟੋ ਘੱਟ ਵੀ 2.5-3 ਫੁੱਟ ਚੌੜਾਈ ਹੈ ਜੀ, 7-8 ਫੁੱਟ ਡੂੰਘਾ ਹੋਣਾ ਹੋਊਗਾ ਜੀ ਘੱਟੋ ਘੱਟ।
5 ਫੁੱਟ ਤੋਂ ਉੱਪਰ ਡੂੰਘਾ ਜੀ ਇਹ।
ਕਿੰਨੀ ਕੁ ਆਵਾਜਾਈ ਹੈ ਇਸ ਰੋਡ ਦੇ ਉੱਪਰ?
ਆਵਾਜਾਈ ਤਾਂ ਦੇਖੋ ਸਰ ਤੁਹਾਡੇ ਸਾਹਮਣੇ ਹੀ ਹੈ ਜੀ, ਰਸ਼ ਕਿੰਨਾ ਜੀ, ਆਵਾਜਾਈ ਤਾਂ ਬਹੁਤ ਜ਼ਿਆਦਾ ਹੈ ਜੀ।
ਆਵਾਜਾਈ ਤਾਂ ਸਾਰਾ ਦਿਨ ਬੰਦ ਨਹੀਂ।
ਇਹ ਕਿਤੇ ਰਾਤ ਦਾ ਹੋਇਆ ਜੀ, ਅਸੀਂ ਤਾਂ ਇਕੱਠ ਦੇਖ ਕੇ ਉਰੇ ਖੜ ਗਏ, ਜੋ ਦੇਖਿਆ ਇੱਕ ਵਿਅਕਤੀ ਦੀ ਲਾਸ਼ ਪਈ ਹੈ ਜੀ ਉਰੇ। ਬਾਕੀ ਦੇਖ ਕੇ ਪਤਾ ਲੱਗੂਗਾ ਜੀ ਬਜ਼ੁਰਗ ਨੇ ਜਾਂ ਨੌਜਵਾਨ ਹੈ।
ਕੱਢ ਲਓ ਯਾਰ, ਫਿਰ ਕੀ ਹੋ।
ਇਹ ਹਾਦਸਾ ਵਾਪਰਿਆ ਜੀ, ਇੱਕ ਤਾਂ ਨਾਲੇ ਨੇ ਜਿਹੜੇ ਬਹੁਤ ਡੂੰਘੇ ਨੇ। ਐਮਐਲਏ ਸਾਹਿਬ ਨੇ ਜਦੋਂ ਚੋਣ ਲੜੀ ਆ ਤਾਂ ਪਹਿਲੇ ਆਧਾਰ ਤੇ ਇਹ ਗੱਲ ਕਹੀ ਸੀ ਸਾਨੂੰ ਵੀ ਇਹ ਨਾਲਾ ਤੁਹਾਡਾ ਬਿਲਕੁਲ ਬੰਦ ਕਵਰ ਕਰਿਆ ਜਾਊਗਾ। ਨਾ ਤਾਂ ਇਹ ਕਵਰ ਹੋਇਆ ਜੀ ਤੇ ਨਾ ਇਹਦੇ ਬਾਰੇ ਕਦੇ ਸੁਣਵਾਈ ਹੋਈ ਆ। ਜਿੰਨ ਕਰੇ ਕਿਸੇ ਐਮਸੀ ਨੇ ਨਹੀਂ ਗੌਰ ਕਰੀ ਔਰ ਇਹਦੇ ਬਾਰੇ ਹਰ ਵਾਰ ਮਤਲਬ ਮੁੱਦਾ ਉੱਠਦਾ ਰਿਹਾ, ਲੇਕਿਨ ਇਸ ਮੁੱਦੇ ਤੇ ਕਿਸੇ ਨੇ ਕੋਈ ਗੌਰ ਨਹੀਂ ਕਰੀ ਅੱਜ ਤੱਕ। ਉਸ ਦੇ ਕਾਰਨ ਅੱਜ ਇਹ ਜਿਹੜੀ ਅਣਹੋਣੀ ਵਾਪਰੀ ਹੈ, ਇਹ ਉਹ ਵੱਡਾ ਕਾਰਨ ਇਹ ਆ ਇਸ ਅਣਹੋਣੀ ਦਾ।
ਇਹ ਨਾਲਾ ਦਾ ਦੇਖੋ ਜੀ, ਵਿੱਚ ਇਹਦਾ ਵਿੱਚ ਖੰਨੇ ਦਾ ਬਾੜ ਆ ਗਿਆ ਜੀ, ਵਿੱਚ ਇਹ ਲਾਂਗਪਾਲ ਦਾ ਵੀ ਪੈਂਦਾ ਸਾਹਮਣੇ 23 ਨੰਬਰ।